ਸ਼੍ਰੀ ਅਕਾਲ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜਰੂਰ ਕਰਿਓ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਸਾਬਕਾ ਮੁੱਖ ਮੰਤਰੀ ਦਾ ਬੇਟਾ ਗ੍ਰਿਫਤਾਰ, ਜਾਣੋ ਕੀ ਲੱਗੇ ਦੋਸ਼। ਵੀਹ ਜੁਲਾਈ ਦੋ ਹਜ਼ਾਰ ਪੱਚੀ। ਇਨਫੋਰਸਮੈਂਟ ਡਾਇਰੈਕਟੋਰੇਟ ਦੇ ਅਨੁਸਾਰ ਇਸ ਇਹ ਛੱਤੀਸਗੜ੍ਹ ਦਾ ਕਾਲਾ ਸੱਚ ਹੈ, ਜਿਸ ਦੇ ਖੁਲਾਸੇ ਨੇ ਰਾਜ ਦੀ ਰਾਜਨੀਤੀ 'ਚ ਹਲਚਲ ਮਚਾ ਦਿੱਤੀ ਹੈ। ਇਸ ਦਾ ਸਭ ਤੋਂ ਵਿਸਫੋਟਕ ਲਿੰਕ ਸਾਬਕਾ ਮੁੱਖ ਮੰਤਰੀ ਭੂਪੇਸ਼ ਬਘੇਲ ਦੇ ਪੁੱਤਰ ਚੈਤਨਿਆ ਬਘੇਲ ਦੀ ਗ੍ਰਿਫਤਾਰੀ ਨਾਲ ਜੁੜਿਆ ਹੋਇਆ ਹੈ। ਈਡੀ ਦੀ ਜਾਂਚ ਰਿਪੋਰਟ ਇੱਕ ਰਾਜਨੀਤਿਕ ਅਪਰਾਧ ਡਰਾਮੇ ਵਾਂਗ ਹੈ, ਜਿਸ ਵਿੱਚ ਹਰ ਮੋੜ ਤੇ ਰਿਸ਼ਵਤਖੋਰੀ, ਘੁਟਾਲਿਆਂ ਅਤੇ ਉਸ ਸਮੇਂ ਦੀ ਸਰਕਾਰ ਦੀ ਮਿਲੀ ਭੁਗਤ ਦੇ ਸੁਰਾਗ ਮਿਲਦੇ ਹਨ। ਰਿਪੋਰਟ ਵਿੱਚ ਦਾਅਵਾ ਕੀਤਾ ਗਿਆ ਹੈ ਕਿ ਛੱਤੀਸਗੜ੍ਹ ਵਿੱਚ ਦੋ ਹਜ਼ਾਰ ਉੱਨੀ ਅਤੇ ਦੋ ਹਜ਼ਾਰ ਤੇਈ ਵਿਚਕਾਰ ਚੱਲਦਿਆਂ ਸ਼ਰਾਬ ਦਾ ਵਪਾਰ ਇੱਕ ਸਰਕਾਰੀ ਲੁੱਟ ਦੀ ਮਸ਼ੀਨ ਸੀ, ਜਿਸ ਦਾ ਬਾਹਰੋਂ ਨੀਤੀ ਦਾ ਭੇਸ ਸੀ ਨੀਤੀ ਦਾ ਭੇਸ ਸੀ, ਪਰ ਅੰਦਰੋਂ ਸ਼ਕਤੀਸ਼ਾਲੀ ਲੋਕਾਂ ਲਈ ਪੈਸਾ ਕਮਾਉਣ ਦੀ ਖੇਡ ਸੀ। ਇਸ ਇਹ ਖੇਡ ਦਾ ਕੀ ਕਿੰਗਪਿਨ ਕੌਣ ਸੀ? ਈਡੀ ਦੇ ਅਨੁਸਾਰ ਤਤਕਾਲੀ ਮੁੱਖ ਮੰਤਰੀ ਦਾ ਪੁੱਤਰ ਚੈ ਚੈਤਨਿਆ ਬਘੇਲ ਨਾ ਸਿਰਫ ਕਾਲੇ ਧਨ ਦੀਆਂ ਤਾਰਾਂ ਨਾਲ ਤਾਰਾਂ ਨੂੰ ਜੋੜ ਰਿਹਾ ਸੀ, ਸਗੋਂ ਇਸ ਨੂੰ ਰੀਅਲ ਅਸਟੇਟ ਵਿੱਚ ਵੀ ਬਲ ਬਦਲ ਰਿਹਾ ਸੀ ਅਤੇ ਇੱਕ ਅਜਿਹੀ ਦੁਨੀਆ ਬਣਾ ਰਿਹਾ ਸੀ, ਜਿੱਥੇ ਨਕਦੀ ਦੇ ਬਲ 'ਤੇ ਸੱਤਾ ਮਿਲਦੀ ਸੀ। ਸ਼ਰਾਬ ਸਿੰਡੀਕੇਟ ਸੂਬੇ ਦੇ ਸਾਬਕਾ ਮੁੱਖ ਸਕੱਤਰ ਦੀ ਸੁਰੱਖਿਆ ਹੇਠ ਕੰਮ ਕਰ ਰਿਹਾ ਸੀ। ਈਡੀ ਦਾ ਖੁਲਾ ਇਹ ਖੁਲਾਸਾ ਖੁਲਾਸਾ ਕਿ ਇਹ ਪੂਰਾ ਸ਼ਰਾਬ ਸਿੰਡੀਕੇਟ ਅਨ ਅਨਵਰ ਡੈਬਰ ਟੁਡੇਜਾ ਅਤੇ ਅਰੁਣ ਪ੍ਰੀਤੀ ਸਿਰ ਤ੍ਰਿਪਾਠੀ ਅਸਲ ਵਿੱਚ ਰਾਜ ਦੇ ਸਾਬਕਾ ਮੁੱਖ ਮੁੱਖ ਸਕੱਤਰ ਅਤੇ ਸੇਵਾ ਮੁਕਤ ਆਈ ਏ ਐਸ ਅਧਿਕਾਰੀ ਵਿਵੇਕ ਟਾਡਾ ਦੀ ਸੁਰੱਖਿਆ ਹੇਠ ਕੰਮ ਕਰ ਰਿਹਾ ਸੀ। ਈਡੀ ਦਾ ਦਾਅਵਾ ਹੈ ਕਿ ਕਿ ਵਿਵੇਕ ਟਾਡਾ ਸਿਰਫ ਇੱਕ ਸੁਪਰਵਾਈਜ਼ਰ ਨਹੀਂ ਸੀ, ਸਗੋਂ ਸਿੱਧਾ ਲਾਭਪਾਤਰੀ ਸੀ। ਇਸ ਦਾ ਮਤਲਬ ਹੈ ਕਿ ਪੂਰੀ ਨੌਕਰਸ਼ਾਹੀ ਇੱਕ ਸੰਗਠਿਤ ਗਰੋਹ ਦੁਆਰਾ ਆਪਣੇ ਕਬਜ਼ੇ ਵਿੱਚ ਲੈ ਗਈ ਲਈ ਸੀ। ਚੈਤਨਿਆ ਦਾ ਰੀਅਲ ਅਸਟੇਟ ਪ੍ਰੋਜੈਕਟ ਭ੍ਰਿਸ਼ਟਾਚਾਰ ਤੇ ਆਧਾਰਿਤ ਸੀ। ਈਡੀ ਦੇ ਅਨੁਸਾਰ ਚੈਤਨਿਆ ਬਘੇਲ ਦੀ ਗ੍ਰਿਫਤਾਰੀ ਕਿਸੇ ਰਸਮੀ ਕਾਰਵਾਈ ਦਾ ਹਿੱਸਾ ਨਹੀਂ ਸੀ, ਸਗੋਂ ਸਿੰਡੀਕੇਟ ਦੀ ਦੇ ਵਿੱਤੀ ਨੈੱਟਵਰਕ ਦੇ ਸਭ ਤੋਂ ਮਹੱਤਵਪੂਰਨ ਹਿੱਸੇ ਨੂੰ ਫੜਨ ਦੀ ਕੋਸ਼ਿਸ਼ ਹੈ। ਉਸ ਦਾ real estate project Vitthal Green ਅਸਲ ਵਿੱਚ ਮਨੀ ਲਾਂਡਰਿੰਗ ਲਾਂਡਰਿੰਗ ਲੈਬ ਬਣ ਗਿਆ ਸੀ। ਬਾਹਰੋਂ ਇੱਕ ਰਿਹਾਇਸ਼ੀ ਇਮਾਰਤ, ਪਰ ਅੰਦਰੋਂ ਭ੍ਰਿਸ਼ਟਾਚਾਰ ਦੀ ਨੀਂਹ ਤੇ ਬਣੀ ਇੱਕ ਸੋਚੀ ਸਮਝੀ ਸਾਜ਼ਿਸ਼ ਸੀ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।